ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਤੇ ਅੱਜ ਸਾਡੇ ਬਹੁਤ ਹੀ ਸੂਰਬੀਰ ਯੋਧੇ, ਰਾਜਪੂਤ ਭਾਈਚਾਰੇ ਦਾ ਮਾਣ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਸਿੱਖ ਰਾਜ ਦਾ ਝੰਡਾ ਗੱਡਿਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਹੜੇ ਕਿ ਰਾਜਪੂਤ ਭਾਈਚਾਰੇ ਦਾ ਮਾਣ ਨੇ, ਜਿਨ੍ਹਾਂ ਨੇ, ਜੋ ਕਿ ਭਾਈ ਲਛਮਣ ਦਾਸ ਦੇ ਨਾਮ ਨਾਲ ਜਾਣੇ ਜਾਂਦੇ ਸਨ ਪਹਿਲਾਂ। ਜਦੋਂ ਇਹਨਾਂ ਦੇ ਕੋਲੋਂ ਸ਼ਿਕਾਰ ਖੇਡਦਿਆਂ ਹਿਰਨੀ ਦੇ ਤੀਰ ਲੱਗਿਆ, ਉਸ ਦੇ ਪੇਟ ਦੇ ਵਿੱਚ ਦੋ ਬੱਚੇ ਸੀਗੇ, ਉਹ ਤੜਫ ਤੜਫ ਕੇ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਚਾਲੇ ਪਾ ਗਏ। ਤਾਂ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦੇ ਮਨ ਨੂੰ ਇੱਕ ਬਹੁਤ ਹੀ ਗਹਿਰੀ ਚੋਟ ਲੱਗੀ, ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਉਸ ਤੋਂ ਬਾਅਦ ਬਹੁਤ ਚੁੱਪ ਚੁੱਪ ਰਹਿਣ ਲੱਗੇ, ਕਿਸੇ ਨਾਲ ਨਾ ਬੋਲਣਾ ਨਾ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਨੇ ਇਹਨਾਂ ਨੂੰ ਕਿਸੇ ਪੰਡਤ ਦੇ ਕੋਲ ਛੱਡ ਦਿੱਤਾ, ਲੈ ਕੇ ਗਈ ਕਿ ਮੇਰੇ ਪੁੱਤ ਕੋਈ ਬੋਲਦਾ ਨਹੀਂ, ਚੱਲਦਾ ਨਹੀਂ, ਵੀ ਕੋਈ ਇਹਨਾਂ ਨੂੰ ਕੋਈ ਮਾਨਸਿਕ ਰੋਗ ਦੀ ਬਿਮਾਰੀ ਹੋ ਗਈ। ਉਹ ਪੰਡਤ ਜਿਹੜਾ ਜਾਨਕੀ ਦਾਸ, ਉਹਨਾਂ ਨੇ ਇਹਨੂੰ ਆਪਣੇ ਕੋਲ ਰੱਖ ਲਿਆ। ਆਪਣੇ ਕੋਲ ਰੱਖ ਕੇ ਆਪਣੀ ਜਿਹੜੀ ਵਿੱਦਿਆ ਸੀ ਸਿਖਾਈ। ਉਸ ਤੋਂ ਬਾਅਦ ਇਹਨਾਂ ਨੂੰ ਔਘੜਨਾਥ ਜੀ ਉਹਨਾਂ ਦੇ ਕੋਲ ਛੱਡ ਦਿੱਤਾ ਗਿਆ, ਜਿੱਥੋਂ ਕਿ ਇਹ ਮਾਧੋ ਦਾਸ ਬੈਰਾਗੀ ਦੇ ਨਾਮ ਨਾਲ ਮਸ਼ਹੂਰ ਹੋਏ। ਤੇ ਉਸ ਤੋਂ ਬਾਅਦ ਇਹਨਾਂ ਦੀ ਭੇਂਟ ਸਾਡੇ ਸਾਹਿਬ ਸ੍ਰੀ ਗੁਰੂ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਹੋਈ, ਜਿਨ੍ਹਾਂ ਨੇ ਇਹਨਾਂ ਨੂੰ ਬੰਦਾ ਬਹਾਦਰ ਦਾ ਖਿਤਾਬ ਦਿੱਤਾ ਤੇ ਬੰਦਾ ਬਹਾਦਰ ਬਣਾ ਕੇ ਆਪਣੇ ਧੀਰਾਂ ਦਾ ਤੀਰ ਦੇ ਕੇ ਬਾਬਾ ਜੀ ਨੂੰ, ਬੰਦਾ ਸਿੰਘ ਬਹਾਦਰ ਜੀ ਨੂੰ ਸਰਹੰਦ ਵੱਲ ਤੋਰਿਆ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਕੁਰਬਾਨੀ ਕੀਤੀ, ਜਿਵੇਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉਹ ਤੁਸੀਂ ਸਾਰੇ, ਕਿਸੇ ਕੋਲੋਂ ਕੋਈ ਲੁਕੀ ਛਿਪੀ ਨਹੀਂ ਹੈਗੀ। ਤੇ ਅੱਜ ਉਸ ਸੂਰਵੀਰ ਯੋਧੇ ਦਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਤੇ ਮੇਰੇ ਵੱਲੋਂ, ਮੈਂ ਆਪਣੇ ਵੱਲੋਂ ਤੇ ਮੇਰੀ ਆਪਣੀ ਪਾਰਟੀ ਵੱਲੋਂ ਤੇ ਪਾਰਟੀ ਦੇ ਸਮੂਹ ਵਰਕਰ ਸਾਹਿਬਾਨ ਵੱਲੋਂ ਸਾਡੇ ਇਸ ਰਾਜਪੂਤ ਭਾਈਚਾਰੇ ਦੇ ਯੋਧੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਫਰਜ਼ੰਦ ਕਹਿ ਸਕਦੇ ਹਾਂ, ਕਿਉਂਕਿ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਉਹ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਹੀ ਪੁੱਤ ਬਣ ਜਾਂਦੇ ਨੇ। ਇਸ ਕਰਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜਾ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਾਰੀ ਸਜਦਾ ਪ੍ਰਣਾਮ ਕਰਦਾ ਕਿ ਜਿਨ੍ਹਾਂ ਨੇ ਸਿੱਖ ਕੌਮ ਦਾ, ਰਾਜਪੂਤ ਭਾਈਚਾਰੇ ਦਾ ਸਿਰ ਉੱਚਾ ਕੀਤਾ ਤੇ ਜਿਹੜੇ ਪਠਾਣ ਉਸ ਸਮੇਂ ਦੇ ਉੱਤੇ ਬਹੁਤ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸਿੱਖਾਂ ਦੇ ਉੱਤੇ ਬੜਾ ਜ਼ਬਰ ਜ਼ੁਲਮ ਕਰ ਰਹੇ ਸੀ, ਉਹਨਾਂ ਨੂੰ ਵੀ ਸ਼ਹੀਦ ਕੀਤਾ। ਉਹਨਾਂ ਦੇ ਨਾਲ ਬੜੀਆਂ ਤਕੜੇ ਹੋ ਕੇ ਯੁੱਧਾਂ ਲੜੀਆਂ ਤੇ ਸਿੱਖ ਕੌਮ ਦਾ ਝੰਡਾ ਗੱਡਿਆ। ਤੇ ਮੇਰੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਮੈਂ ਦੁਬਾਰਾ ਫੇਰ ਇਸ ਯੋਧੇ ਨੂੰ, ਸਾਡੇ ਬੰਦਾ ਸਿੰਘ ਜੀ ਬਹਾਦਰ ਜੀ ਨੂੰ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਲੱਖ ਲੱਖ ਵਾਰੀ ਪ੍ਰਣਾਮ ਕਰਦਾ। ਤੇ ਮੈਂ ਜਿੰਨੇ ਵੀ ਇਸ ਮੇਰੀ ਵੀਡੀਓ ਨੂੰ ਦੇਖਣ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇਗਾ ਵੀ ਇਹ ਕਿਹੜੀ ਬਰਾਦਰੀ ਵਿੱਚੋਂ ਸੀ। ਲੇਕਿਨ ਅੱਜ ਬਹੁਤ ਐਸੇ ਨੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇੱਕ ਬੈਰਾਗੀ ਕਹੀ ਜਾਂਦੇ ਨੇ, ਬਾਵਿਆਂ ਦੇ ਵਿੱਚੋਂ ਕਹੀ ਜਾਂਦੇ, ਬਾਬਾ ਬੈਰਾਗੀ ਕਹੀ ਜਾਂਦੇ ਨੇ। ਲੇਕਿਨ ਅਸਲੀਅਤ ਇਹ ਹੈ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਹੜੇ ਕਿ ਰਾਜਪੂਤ ਭਾਈਚਾਰੇ ਦੇ ਵਿੱਚੋਂ ਸਨ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।